ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜਸਪਾਲ ਸਿੰਘ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਅੱਜ ਇਸ ਕਵਰੇਜ ਵਿੱਚ ਤੁਹਾਨੂੰ 5 ਵਹਿੜਾਂ ਦਿਖਾਉਣੀਆਂ ਨੇ। 2 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ 3 ਗੱਭਣ ਨੇ। ਤਿਆਰੀ ਤੇ ਹੋਣਗੀਆਂ ਦੋਸਤੋ ਕੋਈ 8-8 7-7 ਦਿਨਾਂ ਦੀ, ਆਉਣ ਵਾਲੇ ਸਮੇਂ ਦੇ ਪੂਰੀ ਤਿਆਰੀ ਤੇ ਹੋਣਗੀਆਂ। 3 ਵਹਿੜਾਂ ਗੱਭਣ ਨੇ, 2 ਸੂਈਆਂ ਸਵਾਈਆਂ। ਪੰਜਾਂ ਪਸ਼ੂਆਂ ਦੀ, ਪੰਜਾਂ ਵਹਿੜਾਂ ਦੀ ਡਿਟੇਲ ਆਪਾਂ ਬਾਈ ਜਸਪਾਲ ਸਿੰਘ ਦੇ ਨਾਲ ਗੱਲਬਾਤ ਕਰ ਲਾਂਗੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਾਣੋਚਾਹਲ ਕਰਨੀ ਆ। ਇੱਕ ਪਾਸੇ ਡਾਲੇ ਕੇ ਪਿੰਡ ਆ ਦੋਸਤੋ, ਸ਼ਿਬਾਜਪੁਰ ਵੀ ਇਸੇ ਰੋਡ ਦੇ ਉੱਪਰ ਆ। ਤਰਨਤਾਰਨ ਸਾਹਿਬ ਤੋਂ ਜਿਹੜਾ ਰੋਡ ਦੋਸਤੋ ਦਿਆਲਪੁਰੇ ਭਿੱਖੀਵਿੰਡ ਨੂੰ ਜਾਂਦਾ, ਇਸੇ ਸੜਕ ਦੇ ਉੱਪਰ ਮਾਣੋਚਾਹਲ ਪਿੰਡ ਆ। ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਸਾਹਿਬ ਤੋਂ। ਆਓ ਲੈਂਦੇ ਹਾਂ ਜਾਣਕਾਰੀ ਵੀਰ ਜਸਪਾਲ ਸਿੰਘ ਤੋਂ। ਅੱਜ 14 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਵੀਡੀਓ ਜਲਦੀ ਅਪਲੋਡ ਕਰ ਦਿਆਂਗੇ, ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਸਭ ਤੋਂ ਪਹਿਲਾਂ ਵੀਰ ਜਸਪਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਠੀਕ ਠਾਕ ਸਿਹਤਾਂ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਕਿਰਪਾ ਮਹਾਰਾਜ ਦੀ।
ਅੱਛਾ ਵੀਰ ਜਸਪਾਲ ਸਿੰਘ, ਅੱਜ ਆਪਣੇ ਕੋਲ 5 ਵਹਿੜਾਂ ਨੇ, 2 ਸੂਈਆਂ ਤੇ 3 ਗੱਭਣ।
ਹਾਂਜੀ ਹਾਂਜੀ, ਪੰਜ ਜੀ। ਹਾਂਜੀ ਹਾਂਜੀ।
ਜਿਹੜੀਆਂ ਗੱਭਣ ਨੇ ਕਿੰਨੇ ਕਿੰਨੇ ਦਿਨ ਹਜੇ ਸਮਾਂ ਲੈ ਜਾਣਗੀਆਂ?
ਦੋ ਤੇ ਖੜਨਗੀਆਂ ਹਫਤਾ ਹਫਤਾ ਹੀ ਜੀ, ਇੱਕ 20 ਦਿਨ ਵੀ ਖੜ ਸਕਦੀ ਹੈ ਜੀ, ਬੈਠ ਚੰਗੀ ਵੱਡੀ ਉਹ HF ਦੀ ਪਿਓਰ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਸੋ ਇੱਕ ਦੋਸਤੋ 20 ਕੁ ਦਿਨ ਦਾ ਸਮਾਂ ਲੈ ਜਾਊਗੀ ਤੇ ਬਾਕੀ 2 ਵਹਿੜਾਂ ਜਿਹੜੀਆਂ ਗੱਭਣ ਨੇ ਕੋਈ 10-10 ਦਿਨ ਲੈ ਜਾਣਗੀਆਂ ਸਮਾਂ, ਠੀਕ ਆ।
ਇੱਕ ਉਹ ਗੱਬਣਾ
ਤੇ ਰੇਟ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ ਹੋਵੇਗਾ। ਆਓ ਕਰਦੇ ਹਾਂ ਗੱਲਾਂ ਬਾਤਾਂ ਨਾਲ ਦੀ ਨਾਲ। ਅੱਛਾ ਵੀਰ ਜਸਪਾਲ ਸਿੰਘ, ਪਹਿਲੇ ਨੰਬਰ ਤੋਂ ਕਿੱਥੋਂ ਸਟਾਰਟ ਕਰਦੇ ਹਾਂ?
ਐਸੋ ਕਰ ਲੈਣਾ ਬੈਠ ਸੂਈ ਸੂਈ।
ਲਿਆਓ ਜੀ, ਇਹ ਪਹਿਲੇ ਨੰਬਰ ਤੇ ਇਹ ਵੱਛੀ ਸੂਆ ਕਿੰਨਵਾਂ ਸੂੰਦੀ ਅੱਗੇ?
ਸੂਆ ਜੀ ਉਹ ਤੇ ਦੂਜੇ ਸੂਏ ਕਹਿੰਦੇ ਆ, ਪਰ ਆਪਾਂ ਤੀਜਾ ਸੂਆ ਕਰਕੇ ਦੇਵਾਂਗੇ ਜੀ।
ਤੀਜਾ ਸੂਆ ਤੇ ਸੂਈ ਆ,
ਸੂਈ ਆ ਤਿਆਰ ਹੈ, ਬਿਲਕੁਲ ਤਾਜ਼ੀ ਸੂਈ ਹੈ ਜੀ ਉਹ।
ਤਾਜੀ ਸੂਈ। ਦਿਨ ਕਿੰਨੇ ਕੁ ਹੋ ਗਏ?
ਇਹਨੂੰ ਅੱਜ ਛੇਵਾਂ ਦਿਨ ਸੂਈ ਨੂੰ ਹੈ ਜੀ।
ਛੇਵਾਂ ਦਿਨ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਦੂਜਾ ਸੂਆ ਮੰਨ ਕੇ ਖਰੀਦੀ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ। ਤੀਜਾ ਸੂਆ ਮੰਨ ਕੇ ਵੀ ਕੋਈ ਅੱਗੇ ਵੀਰ ਸੌਦਾ ਕਰ ਲੇ। ਤੇ ਪੰਜਵਾਂ ਛੇਵਾਂ, ਪੰਜਵਾਂ ਛੇਵਾਂ ਦਿਨ ਆ ਤੇ ਹੁਣ ਬੌਲਿਓਂ ਬਾਹਰ ਹੀ ਆ ਗਈ ਸਮਝ ਲਓ।
ਹਾਂਜੀ, ਬੋਲਾ ਬਾਹਰ ਆ ਕੇ, ਬੋਲਾ ਅੱਜ ਨਹੀਂ ਬਣਿਆ ਜੀ।
ਅੱਜ ਬੌਲਾ ਨਹੀਂ ਬਣਿਆ। ਤੇ ਕਿੰਨਾ ਕੁ ਦੋ ਡੰਗ ਦੀ ਚਵਾਈ ਹੋਈ ਆ?
ਚਵਾਈ ਜੀ 15 ਲੀਟਰ ਦੀ, ਮੰਨ ਲਓ ਉਹ ਆਂਦੇ 15 ਲੀਟਰ ਸਾਡੀ ਗਾਂ ਥੱਲੇ ਬੋਲਾ ਹੀ ਆ, ਪਰ ਆਪਾਂ ਹਾਂ ਚੋਲੀ ਆ ਜੀ, ਆਪਾਂ ਤਿੰਨ ਡੰਗ ਚੋਲੀ ਆ, ਤੇ ਪਰ ਆਪਾਂ ਕਿਸੇ ਨੂੰ ਨਾ 13 ਲੀਟਰ ਦੀ ਗਾਰੰਟੀ ਦੇ ਕੇ ਤੋਰਾਂਗੇ ਜੀ ਇੱਥੋਂ ਹੁਣ ਬੋਲੇ ਦੀ।
ਅੱਛਾ, ਆਪਾਂ ਚੋਈ ਆਪਣੇ ਘਰ ਦੋ ਡੰਗ। ਅੱਛਾ ਜੀ, ਹਾਂ, ਜਿਹੜੀ ਆਪਣੇ ਵੱਲੋਂ 13 ਦੀ ਆ।
ਆਪਾਂ 13 ਦੀ ਦੇ ਕੇ ਤੋਰਾਂਗੇ, ਪਰ ਉਹ ਕਹਿੰਦੇ ਪਿਛਲੇ ਵਾਰੀ 18-19 ਲੀਟਰ ਦੁੱਧ ਕੱਢਦੀ ਆ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਆਪਾਂ ਮੰਨ ਲਓ ਇਸ ਟਾਈਮ ਤੇ 13 ਦਿਆਂਗੇ, ਗਾਂਹ ਹੁਣ ਚਲੋ ਜ਼ਿਆਦਾ ਕਰੇ ਉਹ ਗਾੜੀ ਅਗਲੇ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਜਸਟ ਹਜੇ 6-7 ਦਿਨਾਂ ਦਾ, ਕੋਈ 6 ਦਿਨਾਂ ਦਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਮਗਰ ਬੱਚਾ ਮੇਲ ਕਾਫ ਆ, ਬੱਚੇ ਦੇ ਨਾਲ ਨਾੜੂ ਤੁਹਾਨੂੰ ਦਿਖਾਵਾਂਗੇ। ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਣ। ਸੋ ਸ਼ੇਪ ਜਿਹੜੀ ਤੁਸੀਂ ਥਣ ਦੀ ਆ ਵੇਖ ਸਕਦੇ ਜੇ, ਠੀਕ ਹੈ ਜੀ। ਅਗਲੇ ਪਿਛਲੇ ਥਣਾਂ ਦਾ ਗੈਪ ਬੇਸ਼ੱਕ ਅਗਲੇ ਪਿਛਲੇ ਥਣਾਂ ਦਾ ਘੱਟੋ ਘੱਟ ਵੀ ਚੱਪੇ ਚੱਪੇ ਤੇ ਆ, ਤੇ ਜਿਹੜੇ ਸੱਜੀ ਖੱਬੀ ਬਹਿਣੀ ਵਾਲਾ ਬੇਸ਼ੱਕ ਕੋਈ 1.5 1.5 2-2 ਇੰਚ ਦਾ ਗੈਪ ਆ ਵਿੱਚ, ਠੀਕ ਆ। ਤੇ ਥਣ ਪੂਰਾ ਸਵਾਦੀ ਆ, ਠੀਕ ਆ ਜੀ। ਤੇ ਅੱਛਾ ਵੀਰ ਜਸਪਾਲ, ਬੰਗਾ ਬੁੰਗਾ ਪਾਉਣਾ ਪੈਂਦਾ?
ਹਾਂਜੀ, ਵੰਗਾ ਪਾਉਣਾ ਪੈਂਦਾ ਜੀ।
ਠੀਕ ਆ, ਲੈਂਦੀ ਬੰਗਾ ਮਾੜਾ ਮੋਟਾ, ਠੀਕ ਆ।
ਹਾਂ, ਵੰਗਾ ਲੈਣਾ ਦਈਏ ਬਾਈ। ਉਹ ਬੱਚਾ ਜੀ ਮਗਰਾ
ਆਹ ਬੱਚਾ ਬਿਲਕੁਲ ਨਾੜੂ ਬੱਚੇ ਦੇ ਨਾਲ ਆ ਜੀ। ਆਹ ਮੇਲ ਕਾਫ ਆ ਬਰਾਊਨ ਕਲਰ ਦੇ ਵਿੱਚ। ਤੇ ਮੈਲਿਓ ਵੀ ਦੋਸਤੋ ਸਟਾਰਟ ਹੋਈ ਆ। ਤੁਹਾਨੂੰ ਜਿਹੜਾ ਕੁਝ ਕੁ ਆਪਾਂ ਹਿੱਸਾ ਜਿਹੜਾ ਮਗਰੋਂ ਪੂਛ ਤੋਂ ਦਿਖਾ ਦਿੰਦੇ ਹਾਂ, ਮੈਲਾ ਵੀ ਚੱਲਦਾ ਪਿਆ। ਆਹ ਦੇਖੋ, ਠੀਕ ਹੈ ਜੀ, ਮੈਲਾ ਮਾਰਦੀ ਪਈ ਹੈ ਖੁੱਲਾ ਡੁੱਲਾ ਤੇ ਦੁੱਧੋਂ ਵਾਜੂਗੀ ਕਰਮਾਂ ਲਈ। ਬਾਕੀ ਹੁਣ 13 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, 13 ਕਿਲੋ ਤੇ ਹੁਣ ਜਿਹੜੀ ਮੌਜੂਦਾ ਟਾਈਮ ਹਾਜ਼ਰ ਦੁੱਧ ਆ ਥੱਲੇ। ਤੇ ਕੀ ਇਹਦਾ ਵੀਰ ਜਸਪਾਲ ਕੀ ਮੁੱਲ ਆ?
ਇਹਦਾ ਜੇ ਮੰਗਣ ਨੂੰ ਭਾਵੇਂ 45 ਕਰ ਲਈਏ, 50,000 ਮੁੱਲ ਕਰ ਲਈਏ, ਇਹ 42 ਦੀ ਹਾਂ ਨਾ ਜੀ।
42 ਦੀ।
ਹਾਂ, 42,000 ਦੀ ਹਾਂ ਨਾ ਹੀ ਹੋਣੀ ਆ ਜੀ।
ਠੀਕ ਹੈ, ਚਵਾਈ ਚ ਵੀ ਚੰਗੀ।
ਬਿਲਕੁਲ ਜੀ, ਇੱਕ ਨੰਬਰ ਦੀ, ਉਹ ਇੱਕ ਚੀਜ਼ ਦੀ ਗਰੰਟੀ ਹੋਊਗੀ ਜੀ।
ਠੀਕ ਹੈ ਜੀ। ਲਓ ਜੀ, ਚਵਾਈ ਦੋਸਤੋ ਇੱਕ ਨੰਬਰ ਆ।
ਹਾਂ,
ਇੱਕ ਬਹਿਣੀ ਵਾਲੇ ਪਾਸਿਓਂ ਜਿਹੜੀ ਤੁਸੀਂ ਆਹ ਵੇਖੋ, ਆਹ ਥਣ ਦੀ ਜਿਹੜੀ ਦੋਸਤੋ ਸਾਈਜ਼ ਆ, ਵਿੱਥ ਵਿਰਲਾ।
ਇੱਕ ਨੰਬਰ ਦੀ ਚੋਈ, ਬਹੁਤ ਸੋਹਣਾ ਥਣ।
ਤੇ ਸਵੇਰ ਚਵਾਈ ਕਿੰਨੇ ਕੁ ਵਜੇ ਕਰ ਲਈ ਆ?
ਸੁਬਾਹ ਦੀ ਸਵਾਈ ਅੱਜ ਦੂਜਾ ਮਰਾ ਕੀਤੀ ਸੀ 5 ਵਜੇ ਜੀ।
ਅੱਛਾ ਜੀ, ਲਓ ਜੀ 5 ਵਜੇ ਮਾਰਨਿੰਗ ਚਵਾਈ ਹੋਈ ਦੋਸਤੋ, ਹੁਣ ਸਮਾਂ ਕੋਈ 1:30 ਵਜੇ ਦਾ ਹੈ ਦੁਪਹਿਰ ਦਾ।
ਹਾਂਜੀ ਹਾਂਜੀ।
ਅਗਲੀ ਵਹਿੜ ਤੁਹਾਡੇ ਨਾਲ ਆਪਾਂ ਡਿਟੇਲ ਸਾਂਝੀ ਕਰਦੇ ਆ। ਇਧਰੋਂ ਹੀ ਆ ਜਾਈਏ, ਡੱਬੀ ਵਹਿੜ ਆ ਤੇ ਇਹ ਵੀ ਗੱਭਣੀ ਹੈ ਨਾ ਜੀ,
ਇਹ ਗੱਭਣ ਅੱਜ ਪਹਿਲਾ ਸੂਆ ਸੂਣਾ ਜੀ, ਚਾਰ ਦੰਦ ਹੈ ਮੂੰਹ 'ਚ।
ਪਹਿਲਣ। ਲਓ ਜੀ, ਮੂੰਹੋਂ ਦੰਦੋਂ ਦੋਸਤੋ ਚੌਗੀ ਆ, 4 ਦਿਨ, 4 ਦੰਦ ਆ।
ਚਲੋ।
ਦਿਨ ਹਜੇ ਲੈ ਜੂ ਇਹ ਵੀ 8-10।
ਹਾਂਜੀ ਹਾਂਜੀ ਹਾਂਜੀ।
ਲਓ ਵੀ 8-10 ਦਿਨ ਦੋਸਤੋ ਹਜੇ ਸਮਾਂ ਲੈ ਜੂ। ਵਜਨ ਵਟਾ ਤੁਸੀਂ ਆਪ ਹੀ ਦੇਖ ਲਓ, ਹਾਈਟ ਮੀਡੀਅਮ ਕੋਈ ਵੀਰ ਮੰਨ ਲੇ, ਵਜਨ ਵਟਾ ਬਹੁਤ ਹੈਗਾ ਦੋਸਤੋ, ਜਿੰਨੇ ਵੀ ਆ ਰਾਜੀ ਆ। ਕਈ ਵਾਰ ਦੋਸਤੋ ਚੰਗੀ ਸਾਂਭ ਸੰਭਾਲ ਘਰੋਂ ਪਸ਼ੂ ਆਉਂਦਾ, ਕਈ ਵਾਰ ਦਰਮਿਆਨੀ ਸਾਂਭ ਸੰਭਾਲ ਘਰੋਂ ਵੀ ਪਸ਼ੂ ਆ ਜਾਂਦਾ। ਤੇ ਬਾਕੀ ਅੱਗੇ ਸੇਵਾ ਕਰਨੀ ਹੁੰਦੀ ਹੈ, ਜਿਹੜਾ ਵੀਰ ਨੇ ਪੈਸੇ ਖਰਚ ਕਰਨੇ ਆ, ਅੱਗੇ ਤੁਸੀਂ ਚੰਗੀ ਸਾਂਭ ਸੰਭਾਲ ਕਰ ਲਓਗੇ ਦੋਸਤੋ, ਜਿੱਦਾਂ ਬਿਲਕੁਲ ਨਿੱਗਰ ਆ, ਰਾਜੀ ਆ, ਤੇ ਦੁੱਧ ਵੀ ਆਪਾਂ ਚੰਗੇ ਦੀ ਉਮੀਦ ਕਰ ਸਕਦੇ ਆ। ਬਾਕੀ ਆਹ ਦੇਖੋ ਜੀ, ਠੀਕ ਆ, ਲਾਏ ਬਣਾਏ ਪਈ ਆ, ਤਕਰੀਬਨ ਕੋਈ 10 ਕੁ ਦਿਨਾਂ ਤੇ ਪੂਰੀ ਤਿਆਰੀ ਹੋਊਗੀ ਇਸ ਵੈੜ ਦੀ। ਪਹਿਲਾ ਸੂਆ ਮੂੰਹੋਂ ਚੌਗੀ, ਪਹਿਲਾ ਸੂਆ ਸੂਣ ਜਾ ਰਹੀ ਹੈ ਜੀ। ਠੀਕ ਆ, ਸੋ ਲੇਵਟੀ ਕਾਫੀ ਸੋਹਣੀ ਆ ਦੋਸਤੋ, ਥਣ ਕੱਢੂਗੀ, ਵਧੀਆ ਥਣ ਕੱਢੂਗੀ ਬਾਹਰ।
ਬਹੁਤ ਥਣ, ਬਹੁਤ ਸੋਹਣਾ ਥਣ ਨਿਕਲਣਾ ਜੀ।
ਠੀਕ ਆ ਜੀ, ਤੇ ਤਕਰੀਬਨ ਉਂਗਲ ਉਂਗਲ ਜਿਹੜਾ ਆਪਾਂ ਲੰਬਾ ਥਣ ਆਪਾਂ ਕਹਿ ਦਿੰਦੇ ਆ ਵੀ ਮੁੱਠੀ ਵਾਲਾ ਥਣ ਕੱਢੂਗੀ।
4-4 ਇੰਚੀ ਥਣ ਉਹ ਵੇਖੋ, ਅਜੇ ਤੱਕ 3-3 ਇੰਚੀ ਤੇ ਹੋ ਵੀ ਗਿਆ ਜੀ।
ਤੇ ਬਿਲਕੁਲ ਜੀ ਬਿਲਕੁਲ।
ਹਾਂਜੀ।
ਸੋ ਆਹ ਦੇਖੋ, ਠੀਕ ਆ, ਸੋਹਣਾ ਸਾਈਜ਼ ਆ ਥਣ ਦਾ। ਅੱਛਾ ਵੀਰ ਜਸਪਾਲ, ਫਿਰ ਇਹਦਾ ਲੈਣ ਦੇਣ ਕੀ ਰਹੂਗਾ ਵੱਛੀ ਦਾ?
ਇਹਦਾ ਲੈਣ ਦੇਣ ਜੀ 54,000 ਰੁਪਈਆ ਮੰਗਦੇ ਹਾਂ, ਮਾਨਤਾਨ ਚੋਂ ਕਰਦੇ ਹਾਂ ਜੀ।
54 ਆ ਕਰ ਦਿਓ ਜੇ ਜਿੰਨਾ ਵੀ ਹੋ ਸਕਦਾ ਹੋਇਆ।
ਠੀਕ ਹੈ ਜੀ।
ਹਾਂ, ਨਾਲ ਕੋਈ 10 ਕੁ ਦਿਨ ਕੋਈ ਸਾਂਭ ਲਊਗਾ ਵੀਰ।
ਹਾਂਜੀ ਹਾਂਜੀ, ਬਸ ਇੰਨੇ ਕੁ ਦਿਨਾਂ ਦੀ ਕੱਚੀ ਆ।
ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਦੋਸਤੋ 54,000 ਦੇ ਵਿੱਚੋਂ ਮਾਨਤਾਨ ਹੋਊਗਾ। ਇਸ ਘਰੋਂ ਆਪਾਂ ਪਹਿਲਾਂ ਵੀ ਅੱਜ ਤੋਂ ਦੋਸਤੋ ਇੱਕ ਵੀਡੀਓ ਪਾਈ ਸੀਗੀ, ਵੀਡੀਓ ਤੋਂ ਪਹਿਲਾਂ ਵੀ ਕਾਫੀ ਪਾਈਆਂ ਨੇ। ਕੋਈ 10 ਕੁ ਦਿਨ ਵੀਰ ਜਸਪਾਲ ਹੋ ਗਏ ਹੋਣਗੇ।
ਹਾਂਜੀ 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 ਹਾਂਜੀ
ਵੱਛੀਆਂ ਬਹੁਤ ਖੂਬਸੂਰਤ ਸੀ ਉਹ ਵੀ HF ਦੀਆਂ, ਤੇ ਕਾਫੀ ਡਿਮਾਂਡ ਰਹੀ ਹੋਣੀ ਉਹੋ ਜਿਹੀਆਂ ਵੱਛੀਆਂ ਦੀ।
ਹਾਂਜੀ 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 ਹਾਂ ਹਾਂਜੀ ਹਾਂਜੀ, ਮੰਗਦੇ ਜੀ ਬੜੇ। ਮੰਨ ਲਓ ਉਦੋਂ ਵੀਡੀਓ ਤੋਂ ਬਾਅਦ ਵੀ ਕਿੰਨੀਆਂ ਵੇਚਤੀਆਂ ਜੀ। ਤੇ ਆਹ ਹੁਣ ਮੈਂ ਫੇਰ ਬਣਾ ਕੇ ਪਾ ਦਈਏ।
ਹਾਂ ਬਿਲਕੁਲ। ਤੇ ਹਾਂ ਇਹ ਜਿਹੜੀ ਆਪਣੇ ਕੋਲ ਆਹ ਵੈੜ ਆ ਗਈ ਹੈ ਜੀ।
ਹਾਂ, ਇਹ ਵੱਡੀ ਵੈੜ HF ਦੀ ਪਿਓਰ, ਤੁਹਾਨੂੰ ਪਤਾ, ਵੇਖ ਲਓ
ਲਓ ਵੀ ਦੋਸਤੋ HF breed ਦੇ ਵਿੱਚ ਫੁੱਲ ਵੱਡੇ ਕੱਦ ਕਾਠ ਦੀ ਆ।
ਬੋਦੀ ਵਾਲੇ ਕੰਨ ਵੇਖ।
ਅੱਛਾ, ਦਿਨ ਇਹ ਕਿੰਨੇ ਕੁ ਲੈ ਜੂ?
ਇਹ ਦਿਨ ਜੀ ਕੋਈ 20 ਦਿਨ ਮੰਨ ਕੇ ਖੜੇ ਚੱਲੇ।
ਲਓ ਜੀ 20 ਕੁ ਦਿਨ ਇੱਕ ਆਈਡੀਆ ਹੈਗਾ, 20 ਕੁ ਦਿਨ ਸਮਾਂ ਲੈਂਦੀ ਆ। ਆਹ ਖਿਲਾਰ ਲਿਓ ਜੀ ਇੱਥੇ, ਆਹ ਦੇਖੋ ਮੇਰਾ ਵੀਰ। ਸੋ ਕੱਦ ਕੁੱਦ ਵੇਖੋ ਦੋਸਤੋ, ਪੂਰੀ ਫੱਬਦੀ ਆ, ਵੱਡੇ ਕੱਦ ਬੁੱਤ ਦੀ ਆ।
ਇਹ ਸਭ ਨਵਾਈਆਂ ਨਵਾਈਆਂ ਤਾਂ ਨੇ ਠੰਡ ਦਾ ਕਰਕੇ ਨਵਾਈਆਂ ਨਹੀਂ ਜੀ, ਨਹੀਂ ਤਾਂ ਨਵਾ ਧਵਾਈ ਸਰਫ ਮਾਰ ਕੇ ਸ਼ੈਂਪੂ ਸ਼ੈਂਪੂ ਲੈ ਆਂਦਾ, ਲਿਸ਼ਕਾਂ ਮਾਰਨੀਆਂ ਵੈੜ ਨੇ।
ਤੇ ਆਹ ਬਿਲਕੁਲ ਜੀ ਬਿਲਕੁਲ।
ਤੇ ਵਹਿੜ ਵੱਡੀ ਕੱਦ ਦੀ ਆ ਦੋਸਤੋ, ਕੋਈ 20 ਕੁ ਦਿਨ ਆਈਡੀਆ ਹੈਗਾ, ਕਿਉਂਕਿ ਜਿੰਨੀ ਉੱਪਰੋਂ ਆ ਵੀ ਵੱਡੇ ਕੱਦ ਦੀ ਆ, ਓਡੇ ਕੁ ਆਪਾਂ ਇਹਦੀ ਉਮੀਦ ਕਰਦੇ ਆ ਵੀ ਲੇਵਾ ਆਰਡਰ ਜਿਹੜਾ ਸੋਹਣਾ ਬਣਾਊਗੀ। ਵੈਸੇ ਨਾਰਮਲ ਦੋਸਤੋ ਐਡੇ ਕੱਦ ਕਾਠ ਵਾਲੀਆਂ ਜਿਹੜੀਆਂ ਵਹਿੜਾਂ ਨੇ ਲੇਵਾ ਚੰਗਾ ਸੋਹਣਾ ਬਣਾਉਂਦੀਆਂ ਨੇ ਤੇ ਆਰਡਰ ਜਿਹੜਾ ਫਿਕਸ ਹੋਊਗਾ
ਪਹਿਲੇ ਸੂਏ ਜੀ ਇਹਨੇ 15 ਲੀਟਰ ਦੁੱਧ ਦਿੱਤਾ ਜੀ।
ਪਹਿਲਣ ਨੇ।
ਹਾਂ ਪਹਿਲਾਂ ਨੇ ਜੀ, ਐਰ ਕੇ ਦੂਜਾ ਸੂਆ ਸੂਣਾ ਇਹਨੇ।
ਠੀਕ ਹੈ ਜੀ। ਆਹ ਲਓ ਜੀ।
ਉਹ ਥੋੜੀ ਲੋੜ ਹੀ ਪੈਣ ਦੀ ਉਹਨਾਂ ਨੂੰ, ਉਹਨਾਂ ਤਾਂ ਕਰਕੇ ਦੇਤੀ ਆਪਾਂ ਚਲੋ ਲੈਣ ਦੀ, ਤੇ ਆਪਾਂ ਨੂੰ ਜਾਇਜ਼ ਮਿਲ, ਆਪਾਂ ਨੂੰ ਭਾਅ ਨਾ ਦੇ ਦੇਣੀ, ਆਪਾਂ ਕੋਈ ਇਹ ਨਹੀਂ ਵੀ ਉਹ ਤਾਂ ਠੰਡੀ ਧੀਰੀ ਆ ਕੋਈ।
ਠੀਕ ਹੈ ਜੀ। ਲਓ ਜੀ, ਲਓ ਜੀ। ਹਜੇ 20 ਕੁ ਦਿਨ ਜਿਹੜੀ ਇਹ ਵਿੱਚ ਦੋਸਤੋ ਸੰਨ ਦੇ ਵਿਚਾਲੇ 20 ਕੁ ਦਿਨ ਕੱਚੀ ਕੱਚੀ ਆ ਤੇ ਬਣੂਗੀ ਪੂਰਾ ਵੈੜ। ਕੱਦ ਬਹੁਤ ਸੋਹਣਾ, ਥਣ ਥੁਣ ਬਹੁਤ ਸੋਹਣਾ ਸਾਹਮਣੇ ਨਿਕਲ ਕੇ ਆਊਗਾ, ਲੰਬਾ ਬਿਲਕੁਲ ਮੁੱਠੀ ਦਾ ਥਣ ਸਾਹਮਣੇ ਨਿਕਲ ਕੇ ਆਊਗਾ। ਬਾਕੀ ਮੂੰਹ ਮੱਥੇ ਦੀ ਫੇਸ ਕੁਆਲਿਟੀ ਆ, ਤੁਸੀਂ ਵੇਖ ਲਓ। ਸੂਆ ਦੂਜਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਛੋਟੇ ਜਿਹੇ ਕੰਨ ਆ ਤੇ ਨਸਲ ਬਰੀਡ ਪੂਰੀ ਆ। ਅੱਛਾ, ਤੇ ਜਸਪਾਲ ਭਾਈ ਫਿਰ ਇਹਦਾ ਕੀ ਰਹੂਗਾ ਲੈਣ ਦੇਣ?
ਇਹਦਾ ਲੈਣ ਦੇਣ ਜੇ ਕੋਈ ਹੁਣ ਖਰੀਦ ਲੂਗਾ ਜੀ 51,000 ਰੁਪਏ ਦੇ ਦਾਂਗੇ।
ਹਾਂਜੀ, 51,000 ਦੇ।
ਹਾਂ ਜਿਉਂ ਜਿਉਂ ਫਿਰ ਲੱਗ ਆਉਂਦੇ ਤੁਹਾਨੂੰ ਪਤਾ ਹੀ ਹੈ ਵੱਛੀ ਕਿੰਨੇ ਰੁਪਏ ਦੀ, ਵੱਛੀ 70-75 ਹਜ਼ਾਰ ਦੀ ਆ ਮੰਨ ਲਓ ਤਿਆਰ ਹੋਈ।
ਜਿਵੇਂ ਜਿਵੇਂ ਨੇੜੇ ਆਉਂਦੀ ਜਾਊਗੀ ਚਲੋ ਉਵੇਂ ਰੁਪਈਏ ਵੀ ਵਧੀ ਜਾਣਗੇ ਫਿਰ ਇੱਕ ਪਾਸਿਓਂ।
ਹਾਂ ਜਿਉਂ ਜਿਉਂ ਹਾਂ ਰੁਪਈਏ ਵਧੀ ਜਾਣਗੇ, ਪਰ ਹੁਣ ਕੋਈ ਖਰੀਦ ਲਿਆ ਤਾਂ ਹੁਣ ਨਹੀਂ ਦੇ ਦਾਂਗੇ ਜੀ, ਉਹ ਮਾਨਤਾਨ ਕਰ ਦਿਆਂਗੇ ਜੀ।
ਠੀਕ, ਹੁਣ 51 ਦੀ, 51 ਚੋਂ।
ਹਾਂ ਮਾਨਤਾਨ ਕਰ ਦਿਆਂਗੇ
ਲਓ ਜੀ, 51,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਇੱਕ ਵਾਰੀ ਥੋੜਾ ਜਿਹਾ ਹੋਰ ਤੁਹਾਨੂੰ ਇੱਧਰੋਂ ਹਿਲਾ ਕੇ ਦਿਖਾ ਦਿੰਦੇ ਆ, ਦੇਖੋ। ਠੀਕ ਆ, ਲਾਏ ਜਸਟ ਦੋਸਤੋ ਥੋੜਾ ਥੋੜਾ ਲਾਇਆ ਹੈਗਾ, ਲਾਏ ਪਈ ਆ ਕਿਲੋ 1.5 ਕਿਲੋ ਜਿਵੇਂ ਲਾਏ ਪਿਆ ਪਸ਼ੂ।
ਪਈ ਲੈ ਕਿਲੋ 1.5 ਕਿਲੋ ਲਾਏ ਪਈ ਆ।
ਤੇ ਦਿਨੋਂ ਦਿਨ ਜਿਹੜੀ ਦੋਸਤੋ ਬਿਲਕੁਲ ਇਹਨੇ ਆਪਦੀ ਦਿੱਖ ਬਦਲ ਲੈਣੀ ਆ ਲੇਵੇ ਵਾਲੇ ਪਾਸਿਓਂ। ਪਸੰਦ ਆਊਗੀ 51,000 ਦੇ ਵਿੱਚੋਂ ਛੋਟ ਛੱਪਾ। ਤੇ ਅਗਲੀ ਵਹਿੜ ਆਪਣੇ ਕੋਲ ਆ ਗਈ ਹੈ ਜੀ ਆ ਚੌਥੇ ਨੰਬਰ ਤੇ ਆ, ਇਹ ਗੱਭਣ ਆ ਗਈ।
ਗੱਭਣ ਹੈ ਜੀ। ਹਾਂਜੀ
ਇਹ ਆ ਗਈ ਬਈ ਆਪਣੇ ਜਸਪਾਲ ਵੀਰ, ਇਹ ਕ੍ਰਾਸ ਹੀ ਆ ਗਈ ਹੈ ਨਾ, ਕ੍ਰਾਸ ਹੀ ਆ।
ਹਾਂਜੀ ਥੋੜੀ ਕਰਾਓ
ਲਿਓ, ਕ੍ਰਾਸ ਵਹਿੜ ਤੇ ਸੂਆ ਇਹ ਦੂਜਾ ਹੀ ਹੈ ਜੀ, ਦੂਜਾ ਸੂਆ ਦੋਸਤੋ ਸੁੰਦੀ ਆ।
ਦੂਜਾ ਜੀ।
ਠੀਕ ਆ, ਤੇ ਇਹਦਾ ਦਿਨ ਵੀ ਲੈ ਜੂਗੀ 10-12।
ਆਹ ਹਫਤਾ ਹੀ ਖਾਣਾ ਜੀ, ਆ ਵੇਖੋ ਤਿਆਰੀ ਚ ਹੀ ਹਿਸਾਬ ਨਾਲ ਹਫਤਾ ਲੈ ਜੂ ਖੁੱਲਾ ਡੁੱਲਾ।
ਲਓ ਵੀ, ਠੀਕ ਆ, ਤੇ
ਢਿੱਲਾਂ ਢੁੱਲਾਂ ਬਹੁਤ ਸੋਹਣੀਆਂ ਵਾ, ਚੰਗੀਆਂ ਢਿੱਲਾਂ ਢੁੱਲਾਂ। ਬਾਕੀ ਮੰਨ ਲਓ ਵੀ ਸੀਲ ਸਭ ਚੰਗੀ ਆ। ਆ ਵੇਖੋ ਜਿੱਦਾਂ ਮੈਂ ਨਾ ਜਾ ਲਓ ਜਿੱਦਾਂ ਮਰਜ਼ੀ ਦੇ ਥੱਲੇ ਬੈਠੇ ਲਓ,
ਠੰਡੀ ਏ। ਆ ਲਓ, ਲਓ ਜੀ, ਕਰੀ ਜਾਓ ਤਸੱਲੀ ਬੈਠੇ ਜਿਹੜਾ ਮਰਜ਼ੀ ਮੇਰਾ ਵੀਰ।
ਆਹ ਗੱਲ ਹੀ ਕੋਈ ਲਓ।
ਤੇ ਠੰਡੀ ਧੀਰੀ ਆ ਦੋਸਤੋ, ਸੀਲ ਸਲੱਗ।
ਆ ਮੇਰੇ ਉੱਤੇ ਰੱਸਾ ਸੁੱਟਿਆ, ਮੰਨ ਲਓ ਇਹ ਨਹੀਂ ਵੀ ਮੰਨ ਲਓ ਭੱਜੂਗੀ ਭੁੜਕੂਗੀ।
ਲੈ ਵੀ ਥਣ ਵੀ ਪੂਰਾ ਦੋਸਤੋ, ਜਿਵੇਂ ਆਪਾਂ ਸਾਹੀਵਾਲ ਵਹਿੜਾਂ ਤੇ ਦੇਖਦੇ ਆ ਮੋਟਾ ਗੁੱਲ ਥਣ ਹੋਊਗਾ, ਪਸਮ ਪਸਮ ਕੇ ਜਿਹੜਾ ਥਣ ਦੀ ਕੁਆਲਿਟੀ ਬਹੁਤ ਸੋਹਣੀ।
ਸੀਲ ਠੰਡੀ ਆ ਜਾ ਆ ਜਾ, ਤੁਰਦੀ ਨਹੀਂ ਹੁਣ ਵੈਸੇ ਖਲੋਗੀ।
ਲੜਾ ਲੁੜਾ ਬਿਲਕੁਲ ਤੁਹਾਡੇ ਸਾਹਮਣੇ ਆ, ਢਿੱਲਾ ਢੁੱਲਾਂ ਕਾਫੀ ਨੇ, ਹਫਤੇ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ।
ਚਾਹ ਫੜ ਲਿਆ ਉੱਥੋਂ।
ਆ ਲਓ, ਹਾਈਟ ਮੀਡੀਅਮ ਆ, ਦਰਮਿਆਨੀ ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਬਾਕੀ ਥਣ ਭਾਂਡੇ ਦੀ ਬਹੁਤ ਸਾਫ ਸੁਥਰੀ ਆ। ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਹੋਰ ਤਸੱਲੀ ਨਾਲ ਦਿਖਾਉਣੇ ਆ, ਮੂੰਹ ਮੱਥਾ ਵੀ ਜ਼ਰੂਰ ਦੇਖੋ। ਲਓ ਜੀ, ਗੋਰੇ ਰੰਗ ਦੇ ਵਿੱਚ ਆ ਲਓ। ਠੀਕ ਹੈ ਜੀ।
ਲਓ ਵੀ ਦੋਸਤੋ, ਰੇਟ ਪੜਤਾ ਵੀ ਇਹਦਾ ਬਾਈ ਜਸਪਾਲ ਨਾਲ ਗੱਲ, ਰੇਟ ਪੜਤਾ ਵੀ ਜਾਇਜ਼ ਹੀ ਹੋਊਗਾ ਉਮੀਦ ਹੈ। ਬਾਕੀ ਆਪਾਂ ਤੁਹਾਨੂੰ ਡਿਕਲੇਅਰ ਕਰ ਦਿੰਦੇ ਆ ਕਿੰਨਾ ਕੁ ਮੁੱਲ ਹੋਊਗਾ, ਲੈਣੇ ਦੇਣੇ ਕੀ ਹੋਣਗੇ, ਠੀਕ ਆ। ਤੇ ਬਾਕੀ ਥਣ ਥੁਣ ਪੂਰਾ ਸਵਾਦੀ ਹੈ, ਲੇਵਾ ਜਿਹੜਾ ਦੋਸਤੋ ਸੋਹਣਾ ਬਣਾ ਲੂਗੀ, ਠੀਕ ਆ ਜੀ। ਤੇ ਬਾਈ ਜਸਪਾਲ ਵੀਰੇ ਕਿੰਨਾ ਕੁ ਫਿਰ ਇਹਦਾ ਮੁੱਲ?
ਇਹਦਾ ਮੁੱਲ ਜੀ 36,000 ਰੁਪਏ ਸਿਰਫ।
36,000।
ਹਾਂਜੀ, ਕੋਈ ਜ਼ਿਆਦਾ ਨਹੀਂ ਇਹਦਾ, ਕੋਈ 45 ਨਹੀਂ ਮੰਗਣਾ, 40 ਨਹੀਂ ਮੰਗਣਾ, ਠੀਕ ਆ।
ਠੀਕ ਆ। ਬਿਲਕੁਲ।
ਇਹ 36,000 ਰੁਪਏ ਦਾ।
ਚਲੋ ਜਿੰਨੀ ਕੁ ਵੈੜ ਉਹਦਾ ਹੱਕ ਵੀ ਰੱਖਦੀ ਆ।
ਹਾਂਜੀ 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 ਹਾਂਜੀ।
36,000 ਦੀ ਦੋਸਤੋ ਇਹ ਵੈੜ ਮਿਲ ਜੂਗੀ।
ਦੁੱਧ ਵੀ 12-13 ਲੀਟਰ ਕੱਢੂਗੀ ਆਰਾਮ ਨਾਲ ਜੀ।
ਤੇ ਠੀਕ ਆ, ਚਲੋ ਇਹਨਾਂ ਚਵਾਉਣਾ ਚਾਹੀਦਾ ਬੱਚੀ ਨੂੰ, ਉਮੀਦ ਆ ਆਪਾਂ ਨੂੰ ਵੀ ਇਹਨਾਂ ਚਵਾਉਣਾ ਚਾਹੀਦਾ।
ਹਾਂਜੀ ਹਾਂਜੀ। ਹਾਂ ਹਾਂ, ਬਿਲਕੁਲ ਨਹੀਂ, ਬਿਲਕੁਲ ਜ਼ਿਆਦਾ ਦਊਗੀ, ਘੱਟ ਨਹੀਂ ਦਿੰਦੀ ਇਹਨੂੰ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, 12 ਕੁ ਲੀਟਰ ਵੀਰਾਂ ਦਾ ਵੀ ਦੁੱਧ ਵੀ ਇਹਨੂੰ ਪਾਉਣਾ ਚਾਹੀਦਾ। ਤੇ ਉਮੀਦ ਆ ਦੋਸਤੋ ਐਡੇ ਕੁ ਪਸ਼ੂ ਤੋਂ ਆਪਾਂ ਨੂੰ ਉਮੀਦ ਹੁੰਦੀ ਹੈ। ਹਾਈਟ ਬੇਸ਼ੱਕ ਮੀਡੀਅਮ ਆ ਪਰ ਸਾਫ ਸੁਥਰੀ ਬਹੁਤ ਆ ਥਣ ਵਾਲੇ ਪਾਸਿਓਂ, ਠੀਕ ਆ, ਵਿਖਾਲੇ ਵਾਲੇ ਪਾਸਿਓਂ। ਤੇ ਅਗਲੀ ਜਿਹੜੀ ਆ ਨੈਕਸਟ ਲਾਸਟ ਵਿੱਚ ਜਿਹੜੀ ਇੱਕ ਤੁਹਾਨੂੰ ਵੈੜ ਦਿਖਾਉਣੇ ਆ। ਅੱਛਾ, ਇਹ ਵੀ ਸੂਈ ਹੈ?
ਹਾਂਜੀ। ਇਹ ਸੂਈ ਆ ਜੀ 20 ਕੁ ਦਿਨਾਂ ਦੀ।
ਅੱਛਾ ਜੀ।
ਇਹ ਨਾ ਪਰਸੋਂ ਲੈ ਕੇ ਆਏ ਸੀ ਤੇ ਇਹਦਾ ਨਾ ਵੱਛੇ ਨੂੰ ਪਾਇਆ ਚਿੱਚੜ ਵਾਵਾ, ਉਹ ਅਸੀਂ ਉਹਨੂੰ ਮਲ ਬੈਠੇ ਦਵਾਈ ਚਿੱਚੜਾਂ ਵਾਲੀ, ਉਹ ਰਾਤ ਹੀ ਪੂਰਾ ਹੋ ਗਿਆ ਜੀ, ਮਰ ਗਿਆ ਜੀ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ, ਮਰ ਗਿਆ ਫਿਰ ਹੈਂ। ਠੀਕ ਆ।
ਹਾਂਜੀ ਹਾਂਜੀ।
20 ਕੁ ਦਿਨ ਦਾ ਜਿਹੜਾ ਦੋਸਤੋ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਬੱਚਾ ਸੀਗਾ। ਬਾਕੀ ਤੁਹਾਨੂੰ ਬਾਈ ਇਹਨੇ ਬਿਲਕੁਲ ਡਿਟੇਲ ਜਿਹੜੀ ਆ ਪੇਸ਼ ਕਰ ਦਿੱਤੀ ਆ ਵੀ 20 ਕੁ ਦਿਨਾਂ ਦਾ ਬੱਚਾ ਸੀ, ਕੋਈ ਚਿੱਚੜ ਵਧੇਰੇ ਕਰਨ ਦੋਸਤੋ ਨਾ ਕੇਅਰ ਕਰਨ ਕਰਕੇ ਵੀ ਪਿੱਛੋਂ ਜਿੱਥੋਂ ਆਇਆ ਨਾ ਕੇਅਰ ਕਰਕੇ ਬੱਚਾ ਫਿਰ ਜਿਹੜਾ ਮਰ ਗਿਆ, ਠੀਕ ਆ। 20 ਕੁ ਦਿਨਾਂ ਦੀ ਸੂਈ ਆ। ਤਾਂ ਦੁੱਧ ਹੁਣ ਆਪਣੇ ਕੋਲ ਕਿੰਨਾ ਕਹਿੰਦੇ ਥੱਲੇ ਚੋਇਆ?
ਦੁੱਧ ਜੀ ਉਹ ਤਾਂ 11 ਲੀਟਰਾਂ ਦੇ ਸੀ, 12 ਵੀ ਆਖੀ ਜਾਂਦੇ ਸੀ, ਪਰ ਆਪਾਂ 9 ਲੀਟਰ ਦੀ ਗਰੰਟੀ ਦੇ ਕੇ ਇਹਨੂੰ ਤੋਰਾਂਗੇ।
ਹਾਂ, 9 ਲੀਟਰ ਦੀ।
ਹਾਂਜੀ ਹਾਂਜੀ। ਤੇ ਬਾਕੀ ਠੰਡੀ ਧੀਰੀ ਤੇ ਇਦਾਂ ਭਾਵੇਂ ਇਦਾਂ ਥੱਲੇ ਬਹਿ ਜਾਓ, ਲਓ ਇਦਾਂ ਭਾਵੇਂ ਬਾਲਟੀ ਲੈ ਕੇ ਚਲੋ ਥੱਲੇ ਲਓ, ਗੱਲ ਆਖੋ ਧਾਰਾਂ ਮਾਰ ਦੇਣੇ, ਇਦਾਂ ਮਾਰ ਦੇਣੇ ਧਾਰਾਂ ਥੱਲੇ ਇੱਥੇ ਇਦਾਂ।
ਲੈ ਵੀ ਇਸ ਤਰ੍ਹਾਂ ਹੀ ਲੈ
ਆ ਲਓ ਜੀ, ਆਹ ਵੇਖੋ ਇਦਾਂ ਹਿਲਦੀ ਨਹੀਂ ਪੂਰਾ ਵੀ।
ਲੈ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਵੰਗਾ ਵੁੰਗਾ ਪਾਉਣ ਦੀ ਲੋੜ ਹੀ ਨਹੀਂ ਹੈ, ਠੀਕ ਆ।
ਹਾਂਜੀ ਹਾਂਜੀ। ਨਹੀਂ ਵੀ ਲੋੜ ਨਹੀਂ ਕੋਈ ਪਤਾ।
ਸੋ ਬਿਨਾਂ ਵੰਗੇ ਤੋਂ ਵੀ ਦੋਸਤੋ ਚਵਾਈ ਕੋਈ ਵੀਰ ਕਰ ਸਕਦਾ। ਕਈ ਵਾਰ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਮੋਸਟਲੀ ਵੰਗਾ ਵੁੰਗਾ ਪਾ ਲੈਂਦੀਆਂ ਵਹਿੜਾਂ ਨੂੰ, ਪਸ਼ੂ ਥੋੜਾ ਬਹੁਤਾ ਕਿਤੇ ਮਾੜੀ ਮੋਟੀ ਜਿਹੀ ਲੱਤ ਅੱਗਾ ਪਿੱਛਾ ਜਿਹਾ ਕਰਦਾ ਰਹਿੰਦਾ, ਹੋਰ ਗੱਲ ਕੋਈ ਨਹੀਂ ਕਿ ਵਹਿੜਾਂ ਕਿੱਥੇ ਭੱਜ ਕੇ ਜਾਣਾ ਹੁੰਦਾ ਦੋਸਤੋ। ਬਾਕੀ ਆਹ ਥਣ ਭਾਂਡਾ ਜੀ 9 ਕਿਲੋ ਜਿਹੜੀਆਂ ਧਾਰਾਂ ਇਹਦੇ ਥੱਲੇ ਮੌਜੂਦ ਆ। ਸੋ 2 ਟਾਈਮ ਚੋਲੋ, 1 ਟਾਈਮ ਚੋਲੋ, ਜਿਹੜਾ ਪਸ਼ੂ ਗੱਭਣ ਆ ਦੋਸਤੋ ਤਸੱਲੀ ਉਹਦੀ ਚੌਂ ਥਣਾਂ ਦੀ ਤਿੱਪ ਕੇ ਕਰ ਲਿਓ, ਠੀਕ ਆ, ਸਾਈ ਬਿਆਨਾ ਕਰਕੇ।
ਮੈਂ ਨਾ ਕੋਈ ਨਾ ਨਾ ਵੀ ਚੋਵੇ ਤਾਂ ਵੀ ਗਰੰਟੀ ਤੇ ਵੀ ਦੇ ਦਿਆਂ, ਕੋਈ ਤੁਹਾਨੂੰ ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਵੱਧ ਘੱਟ ਨਹੀਂ, ਮੰਨ ਲਓ ਦੋਵਾਂ ਗਾਵਾਂ ਦੀ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਐਨੀਮਲ ਸੀਗੇ ਅੱਜ ਬਾਈ ਜਸਪਾਲ ਸਿੰਘ ਦੇ ਕੋਲ। ਤੇ ਇਹਦਾ ਮੁੱਲ ਕੀ ਹੈ ਵੀਰ ਕਰਦੇ ਆ?
ਮੁੱਲ ਇਹਦਾ 30,000 ਰੁਪਏ ਦੇ ਦਿਆਂਗੇ, ਹੋਰ ਦੱਸੋ। ਕਹਿੰਦਾ ਉਹਦਾ ਬੱਚਾ ਹੁੰਦਾ 35 ਕਰਦੇ ਭਾਵਾਂ, ਹੁਣ ਬੱਚਾ ਗਿਆ ਮਰ, ਹੁਣ 30,000 ਦੀ ਦੇ ਦੇਣੀ ਆ।
ਅੱਛਾ ਅੱਛਾ। 30 ਦੀ।
ਹਾਂਜੀ ਹਾਂਜੀ।
ਲਓ ਵੀ 30,000 ਦੀ ਦੋਸਤੋ। ਤੇ ਦੁੱਧ ਵੱਧ ਜੂਗੀ ਤਾਂ ਮਿਲ ਕੇ, ਜੇ ਸੱਜਰ ਕਰਮਾਂ ਵਾਲੀ ਤੇ ਫਿਰ ਤਾਂ ਦੁੱਧ ਵਧਣਾ ਚਾਹੀਦਾ ਇਹਨੂੰ, ਠੀਕ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਵਧੂਗੀ ਜੀ।
30,000 ਦੀ 9 ਕਿਲੋ ਦੁੱਧ ਆ ਦੋਸਤੋ। ਬਾਕੀ ਆਹ ਡਿਟੇਲ, ਇਹ ਇਨਫੋਰਮੇਸ਼ਨ ਹੈ ਇਹਨਾਂ ਪਸ਼ੂਆਂ ਦੀ। ਤੇ ਵੀਰ ਜਸਪਾਲ ਨੰਬਰ ਆਪਣੇ ਬੋਲ ਦਈਏ।
ਹਾਂ, 94179
ਹਾਂਜੀ,
83736।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਸਪਾਲ ਸਿੰਘ, ਪਿੰਡ ਮਾਣੋਚਾਹਲ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਇਹ ਪੰਜ ਨਗ ਸੀ ਜਿਹੜੇ ਅੱਜ ਬਿਲਕੁਲ ਵਿਕਾਊ ਆ। ਤੇ ਮੇਰੇ ਵੀਰ, ਜਿਹਨੂੰ ਵੀ ਐਨੀਮਲ ਪਸੰਦ ਆਉਂਦਾ ਦੋਸਤੋ, ਸੌਦਾ ਤੁਸੀਂ ਕਰ ਸਕਦੇ ਜੇ। ਇਸੇ ਤਰ੍ਹਾਂ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਰੂਟੀਨ ਦੇ ਵਿੱਚ ਆਉਂਦੇ ਆ, ਵਹਿੜਾਂ ਖਾਸ ਤੌਰ ਤੇ ਆਉਂਦੀਆਂ ਨੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।